ਸੱਤਵੇਂ ਗੇੜ ਦੀ ਮੀਟਿੰਗ ਹੋ ਚੁੱਕੀ ਹੈ, ਹਾਲਾਂਕਿ ਉਸ ਮੀਟਿੰਗ ਚੋਂ ਅੱਠਵੇਂ ਗੇੜ ਦੀ ਮੀਟਿੰਗ ਤਾਂ ਨਿਕਲ ਹੀ ਚੁੱਕੀ ਹੈ, ਤਾਂ ਬੜੀ ਆਮ ਗੱਲ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਗੱਲਬਾਤ ਕਿਸ ਤਰ੍ਹਾਂ ਦੀ ਰਹੀ ਹੈ, ਕਿਸ ਤਰ੍ਹਾਂ ਦਾ ਰਿਸਪਾਂਸ ਦੋਵਾਂ ਤਰ੍ਹਾਂ ਦੇ ਵੱਲੋਂ ਰਿਹਾ ਇਸ ਮੀਟਿੰਗ 'ਚ?
ਜਦੋਂ ਜਦੋਂ ਮੀਟਿੰਗ ਹੋਣੀ ਹੁੰਦੀ ਹੈ ਤਾਂ ਸਾਰੇ ਕਹਿੰਦੇ ਆ ਕਿ ਨਜ਼ਰਾਂ ਟਿਕੀਆਂ ਹੋਈਆਂ ਕੇਂਦਰ ਸਰਕਾਰ ਤੇ ਕਿਸਾਨ ਆਗੂਆਂ ਵਿਚਕਾਰ ਜਿਹੜੀ ਗੱਲਬਾਤ ਹੋਣ ਵਾਲੀ ਹੈ, ਕੀ ਆਏਗਾ ਬਾਹਰ।
ਹੂੰ
ਹੁਣ ਕਿਸਾਨਾਂ ਨੇ ਅੰਕੜੇ ਭੇਜਤੇ ਅੱਜ ਦੀ ਮੀਟਿੰਗ 'ਚ। ਅੰਕੜਿਆਂ ਦੀ ਗੱਲ ਦੇ ਬਾਅਦ ਜਾਂ ਤਾਂ ਇਹ ਸੀ ਕਿ ਗੱਲ ਸਾਹਮਣੇ ਆਉਂਦੀ ਕਿ ਅੰਕੜੇ ਰੱਖੇ ਗਏ, ਇਸ ਗੱਲ ਤੇ ਤਾਂ ਕਿਸਾਨਾਂ ਦੀ ਗੱਲ ਮੰਨੀ ਗਈ। ਮੈਂ ਕਹਿੰਦਾ ਜੇ ਇੱਕ ਫਸਲ ਤੇ ਮੰਨੀ ਜਾਂਦੀ, ਜੇ ਇੱਕ ਗੱਲ ਮੰਨੀ ਜਾਂਦੀ, ਲੱਗਦਾ ਕਿ ਅੰਕੜਿਆਂ ਦੀ ਕੋਈ ਗੱਲ ਤਾਂ ਮੰਨੀ ਗਈ। ਤੇ ਕੇਂਦਰ ਦੇ ਮੰਤਰੀ ਹੋਣ ਤੇ ਚਾਹੇ ਹੁਣ ਹਰਪਾਲ ਚੀਮਾ ਦੋਨਾਂ ਨੇ ਬੜਾ ਭਰ ਕੇ ਗੱਲ ਕਹੀ ਕਿ ਗੱਲਬਾਤ ਬੜੀ ਸਦਭਾਵਨਾ ਵਾਲੇ ਮਾਹੌਲ 'ਚ ਹੋਈ।
ਜੀ,
ਇੰਨੇ ਖਰਾਬ ਮੌਸਮਾਂ 'ਚ ਬਾਰਿਸ਼ਾਂ ਹੋਣ, ਧੁੰਦਾਂ ਹੋਣ ਤੇ ਗਰਮੀ ਹੁਣੇ ਤੋਂ ਪੈਣੀ ਸ਼ੁਰੂ ਹੋ ਗਈ ਹੈ, ਮਈ ਮਹੀਨੇ ਤਾਂ ਮੀਟਿੰਗ ਹੀ ਰੱਖੀ ਹੈ।
ਬਿਲਕੁਲ।
ਇਹ ਸਾਰਾ ਕੁਝ ਚੱਲ ਕੇ ਜਗਜੀਤ ਸਿੰਘ ਡੱਲੇਵਾਲ ਸੌ ਦਿਨ ਤੋਂ ਕਾਫੀ ਦਿਨ ਉੱਪਰ ਨਿਕਲ ਗਏ ਉਹਨਾਂ ਦੇ ਮਰਨ ਵਰਤ ਨੂੰ। ਕਿੰਨੇ ਕਿਸਾਨ ਆਗੂ ਕੋਈ ਰਸਤੇ 'ਚ ਸ਼ਹਾਦਤ ਦੇ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਬਿਮਾਰੀ ਕਾਰਨ ਆਪਣਾ ਦਮ ਤੋੜ ਗਿਆ।
ਸਿੱਧ ਸਾਹਿਬ, ਪਹਿਲੀ ਗੱਲ ਤਾਂ ਜਿਹੜੀ ਚਾਰ ਮਈ ਦੀ ਮੀਟਿੰਗ ਹੋਈ ਹੈ, ਤੁਸੀਂ ਲਗ ਦੇਖੋ ਲਗਭਗ ਹਲੇ ਡੇਢ ਮਹੀਨਾ ਹੋਰ ਮੰਗਾ ਮੰਗਿਆ ਗਿਆ ਹੈ ਇਹਨਾਂ ਚੀਜ਼ਾਂ ਤੇ ਵਿਚਾਰ ਚਰਚਾ ਲਈ। ਹਰ ਵਾਰ ਜੇ ਮੀਟਿੰਗ ਡੇਢ ਡੇਢ ਮਹੀਨੇ ਬਾਅਦ ਹੁੰਦੀ ਰਹੀ ਤਾਂ ਇਸ ਹਿਸਾਬ ਨਾਲ ਕਈ ਸਾਲ ਲੱਗ ਜਾਣਗੇ। ਜਿਹੜੀ ਫਸਲ ਇੱਕ ਜਗ੍ਹਾ ਹੁੰਦੀ ਹੈ, ਮੰਨ ਲਓ ਝੋਨੇ ਦੀ ਗੱਲ ਕਰੀਏ, ਬਹੁਤੀਆਂ ਸਟੇਟਾਂ ਦੇ ਵਿੱਚ ਝੋਨਾ ਨਹੀਂ ਵੀ ਹੁੰਦਾ ਜਾਂ ਉੱਥੋਂ ਦੇ ਕਿਸਾਨ ਬੀਜਦੇ ਨਹੀਂ, ਤਾਂ ਆਪਸੀ ਮੱਤ ਕਿਸ ਤਰ੍ਹਾਂ ਮਿਲੇਗੀ? ਦੂਜੀ ਗੱਲ ਇਹ ਵੀ ਕਿ ਪਹਿਲਾਂ ਅੰਦੋਲਨ ਹੋ ਚੁੱਕਿਆ ਹੈ, ਉਦੋਂ ਵੀ ਅੰਕੜੇ ਸਾਹਮਣੇ ਆਏ, ਇਹ ਅੰਦੋਲਨ ਚੱਲਦੇ ਨੂੰ ਇੱਕ ਸਾਲ ਤੋਂ ਜ਼ਿਆਦਾ ਹੋ ਗਿਆ, ਕੀ ਹਾਲੇ ਤੱਕ ਸੈਂਟਰ ਕੋਲ ਅੰਕੜੇ ਹੀ ਨਹੀਂ ਆਏ ਇਸ ਬਾਬਤ?
ਬਿਲਕੁਲ, ਇਹੀ ਤਾਂ ਦਰਸ਼ਕ ਜਿਹੜਾ ਹੈਗਾ ਜਾਂ ਪੰਜਾਬ ਦੇ ਲੋਕ ਕਹਿ ਲਈਏ ਜਾਂ ਜਿਹੜੇ ਕਿਸਾਨੀ ਮਾਮਲੇ ਨਾਲ ਜੁੜੇ ਹੋਏ ਤੇ ਦੁਨੀਆ ਭਰ 'ਚ ਬੈਠਾ ਸਾਡਾ ਦਰਸ਼ਕ ਹੈ, ਉਹ ਜ਼ਰੂਰ ਜਾਣਨਾ ਤਾਂ ਚਾਹੁੰਦਾ ਹੋਵੇਗਾ ਕਿ ਸੱਤਵੇਂ ਗੇੜ ਦੀ ਗੱਲਬਾਤ ਹੋ ਗਈ ਹੈ, ਹੁਣ ਅੱਠਵੇਂ ਗੇੜ ਦੀ ਗੱਲਬਾਤ ਲਈ ਵੀ ਚਾਰ ਮਈ ਤੈਅ ਹੋ ਗਈ ਹੈ। ਚਾਰ ਮਈ ਤੈਅ ਹੋ ਜਾਂਦੀ ਕੋਈ ਗੱਲ ਨਹੀਂ, ਜੇ ਕਿਤੇ ਗੱਲ ਇਹ ਕਰਕੇ ਨਿਬੜਦੇ ਕਿ ਵੀ ਜਿਹੜੀ ਅਗਲੇ ਅੱਠਵੇਂ ਗੇੜ ਦੀ ਗੱਲਬਾਤ ਆ ਉਹਦੇ 'ਚ ਕੋਈ ਸਾਰਥਕ ਸਿੱਟੇ ਸਾਹਮਣੇ ਆਉਣਗੇ। ਅੱਜ ਦੀ ਮੀਟਿੰਗ ਤੋਂ ਬਾਅਦ ਇਹ ਕਹਿਣਾ ਬਹੁਤ ਔਖਾ ਹੈ, ਪਰ ਇਹ ਜ਼ਰੂਰ ਇੰਨੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਪੂਰੇ ਦੇਸ਼ ਦੀ ਰਾਏ ਲਈ ਜਾਏਗੀ ਕਿ ਜੇ ਜੋ ਤੁਸੀਂ ਗੱਲ ਕਰਦੇ ਹੋ ਬਾਕੀ ਮੁਲਕ ਵੀ ਇਹੀ ਗੱਲ ਕਰੇਗਾ।
ਹੂੰ ਕਿ ਇਹ ਤਾਂ ਉਹ ਗੱਲ ਹੋ ਗਈ ਜੋ ਸਾਰੇ ਮੀਡੀਆ ਦੇ ਸਾਹਮਣੇ ਆ। ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿਹੜੇ ਮੰਤਰੀ ਨੇ ਉਹ ਵੀ ਸਾਹਮਣੇ ਆਏ ਮੀਡੀਆ ਦੇ, ਪਰ ਇਸ ਤੋਂ ਇਲਾਵਾ ਤੁਹਾਡੀ ਕੋਈ ਗੱਲਬਾਤ ਕਿਸਾਨ ਲੀਡਰਾਂ ਦੇ ਨਾਲ ਹੋਈ, ਕੋਈ ਇਹੋ ਜਿਹੀ ਚੀਜ਼ ਨਿਕਲ ਕੇ ਇਸ ਮੀਟਿੰਗ ਤੋਂ ਵਿੱਚੋਂ ਬਾਹਰ ਆਈ ਜੋ ਕਿ ਮੀਡੀਆ ਦੇ ਸਾਹਮਣੇ ਨਾ ਆਈ ਹੋਵੇ ਜਾਂ ਕਿਸੇ ਨੇ ਉਸ ਤੇ ਗੌਰ ਨਾ ਕੀਤਾ ਹੋਵੇ ਪਰ ਇੰਪੋਰਟੈਂਟ ਹੋਵੇ?
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਕੇਂਦਰ ਦੀ ਕਿਸਾਨਾਂ ਦੇ ਨਾਲ ਹੋਈ ਸੱਤਵੀਂ ਮੀਟਿੰਗ ਦੇ ਬਾਰੇ। ਆਖਿਰਕਾਰ ਮੀਟਿੰਗ ਕਿਸ ਤਰ੍ਹਾਂ ਦੀ ਰਹੀ, ਕੀ ਕੁਝ ਖਾਸ ਰਿਹਾ, ਇਸ ਤੋਂ ਇਲਾਵਾ ਗੱਲ ਕਰਾਂਗੇ ਪੰਜਾਬ ਦੇ ਵਿੱਚ ਹੋ ਰਹੀਆਂ ਵੱਖ-ਵੱਖ ਗਤੀਵਿਧੀਆਂ ਦੇ ਬਾਰੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਭਰਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਸੱਤਵੇਂ ਗੇੜ ਦੀ ਮੀਟਿੰਗ ਹੋ ਚੁੱਕੀ ਹੈ, ਹਾਲਾਂਕਿ ਉਸ ਮੀਟਿੰਗ ਚੋਂ ਅੱਠਵੇਂ ਗੇੜ ਦੀ ਮੀਟਿੰਗ ਤਾਂ ਨਿਕਲ ਹੀ ਚੁੱਕੀ ਹੈ, ਤਾਂ ਬੜੀ ਆਮ ਗੱਲ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਗੱਲਬਾਤ ਕਿਸ ਤਰ੍ਹਾਂ ਦੀ ਰਹੀ ਹੈ, ਕਿਸ ਤਰ੍ਹਾਂ ਦਾ ਰਿਸਪਾਂਸ ਦੋਵਾਂ ਤਰ੍ਹਾਂ ਦੇ ਵੱਲੋਂ ਰਿਹਾ ਇਸ ਮੀਟਿੰਗ 'ਚ? ਜੀ
ਦੇਖੋ, ਬੜਾ ਅਹਿਮ ਸਵਾਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਆਖਰ ਮੀਟਿੰਗ ਤੋਂ ਪਹਿਲਾਂ ਆਪਾਂ ਮੀਡੀਆ ਕਹਿ ਲਈਏ ਜਾਂ ਆਮ ਲੋਕਾਂ ਦੀ ਗੱਲ ਕਰ ਲਈਏ, ਕਹਿੰਦੇ ਜਦੋਂ ਮੀਟਿੰਗ ਹੋਣੀ ਹੁੰਦੀ ਹੈ ਤਾਂ ਸਾਰੇ ਕਹਿੰਦੇ ਆ ਕਿ ਨਜ਼ਰਾਂ ਟਿਕੀਆਂ ਹੋਈਆਂ ਕੇਂਦਰ ਸਰਕਾਰ ਤੇ ਕਿਸਾਨ ਆਗੂਆਂ ਵਿਚਕਾਰ ਜਿਹੜੀ ਗੱਲਬਾਤ ਹੋਣ ਵਾਲੀ ਹੈ, ਕੀ ਆਏਗਾ ਬਾਹਰ।
ਹੂੰ
ਜਦੋਂ ਬਾਹਰ ਕੁਝ ਵੀ ਨਹੀਂ ਆਉਂਦਾ ਤਾਂ ਫਿਰ ਜਿਹੜੇ ਨਜ਼ਰਾਂ ਟਿਕਾਈ ਬੈਠੇ ਹੁੰਦੇ ਉਹ ਵੀ ਤੇ ਆਲੇ ਦੁਆਲੇ ਵੀ ਇੱਧਰ ਉੱਧਰ ਹੱਥ ਪੈਰ ਮਾਰਦੇ ਆ ਕਿ ਕੀ ਗੱਲ ਹੋ ਗਈ ਹੈ, ਬਾਹਰ ਤਾਂ ਕੋਈ ਗੱਲ ਨਹੀਂ ਆਈ। ਸੱਤ ਗੇੜ ਦੀਆਂ ਮੀਟਿੰਗਾਂ ਹੋ ਗਈਆਂ, ਅੱਠਵੇਂ ਗੇੜ ਦੀ ਫਿਰ ਮੀਟਿੰਗ ਜਿਹੜੀ ਲੈ ਲਈ ਗਈ ਹੈ ਚਾਰ ਮਈ ਨੂੰ। ਕਿਸਾਨ ਆਗੂ ਕਹਿੰਦੇ ਆ ਕਿ ਵੀ ਕੇਂਦਰ ਕਹਿੰਦੇ ਅਸੀਂ ਨਹੀਂ ਕਹਿ ਰਹੇ, ਬਿਲਕੁਲ ਇਹ ਤਾਂ ਸਹੀ ਕਹਿ ਰਹੇ ਕਿ ਉਹ ਨਹੀਂ ਕਹਿ ਰਹੇ। ਕੇਂਦਰ ਸਰਕਾਰ ਨੇ ਕਿਹਾ ਕਿ ਜਿਹੜਾ ਐਮ ਐਸ ਪੀ ਦਾ ਮੁੱਦਾ ਹੈ, ਅਹਿਮ ਮਾਮਲੇ ਹੈ, ਇਹ ਕਹਿੰਦੇ ਇਕੱਲਾ ਤੁਹਾਡਾ ਮਾਮਲਾ ਨਹੀਂ ਹੈ, ਪੂਰੇ ਦੇਸ਼ ਦਾ ਮਾਮਲਾ ਹੈ। ਤੇ ਉਹਨਾਂ ਨੇ ਇੱਕ ਸੀਨੀਅਰ ਜਿਹੜਾ ਅਧਿਕਾਰੀ ਉਹਦੀ ਡਿਊਟੀ ਵੀ ਲਾਤੀ ਕਿ ਬਾਕੀ ਮੁਲਕ ਦੇ ਜਿਹੜੇ ਲੋਕ ਹੈਗੇ ਆ, ਕਿਸਾਨ ਹੈ, ਵਪਾਰੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨਗੇ ਤੇ ਗੱਲਬਾਤ ਕਰਨ ਤੋਂ ਬਾਅਦ ਫਿਰ ਜੋ ਰਾਏ ਬਣੇਗੀ ਉਹ ਰਾਏ ਜਿਹੜੀ ਹੈਗੀ ਆ ਚਾਰ ਮਈ ਦੀ ਮੀਟਿੰਗ 'ਚ ਆਏਗੀ। ਦੇਖੋ ਹੋਇਆ ਕਿ ਪਹਿਲਾਂ ਤਾਂ ਇਹ ਹੋਇਆ ਕਿ ਪਿਛਲੀ ਮੀਟਿੰਗ 'ਚ ਕਿਹਾ ਗਿਆ ਕਿ ਜੀ ਕਿਸਾਨਾਂ ਨੇ ਜਿਹੜੇ ਅੰਕੜੇ ਪੇਸ਼ ਕੀਤੇ ਸੀ ਉਹ ਅੰਕੜਿਆਂ ਦਾ ਪੁਨਰਛਾਣ ਕਰਾਂਗੇ, ਉਹਦੇ ਲਈ ਸਾਨੂੰ ਸਮਾਂ ਚਾਹੀਦਾ। ਹੁਣ ਕਿਸਾਨਾਂ ਨੇ ਅੰਕੜੇ ਭੇਜਤੇ ਅੱਜ ਦੀ ਮੀਟਿੰਗ 'ਚ। ਅੰਕੜਿਆਂ ਦੀ ਗੱਲ ਦੇ ਬਾਅਦ ਜਾਂ ਤਾਂ ਇਹ ਸੀ ਕਿ ਗੱਲ ਸਾਹਮਣੇ ਆਉਂਦੀ ਕਿ ਅੰਕੜੇ ਰੱਖੇ ਗਏ, ਇਸ ਗੱਲ ਤੇ ਤਾਂ ਕਿਸਾਨਾਂ ਦੀ ਗੱਲ ਮੰਨੀ ਗਈ। ਮੈਂ ਕਹਿੰਦਾ ਜੇ ਇੱਕ ਫਸਲ ਤੇ ਮੰਨੀ ਜਾਂਦੀ, ਜੇ ਇੱਕ ਗੱਲ ਮੰਨੀ ਜਾਂਦੀ, ਲੱਗਦਾ ਕਿ ਅੰਕੜਿਆਂ ਦੀ ਕੋਈ ਗੱਲ ਤਾਂ ਮੰਨੀ ਗਈ।
ਜੀ।
ਮੈਂ ਦੇਖ ਰਿਹਾ ਸੀ ਸਰਵਣ ਸਿੰਘ ਪੰਧੇਰ ਹੋਣ, ਕੁਆੜ ਸਾਹਿਬ ਹੋਣ, ਦੂਜੇ ਆਗੂ ਹੋਣ, ਬੜੇ ਜ਼ਿੰਮੇਵਾਰ ਆਗੂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਸੰਜੀਦਗੀ ਨਾਲ ਕਿਸਾਨ ਅੰਦੋਲਨ ਚਲਾ ਰਿਹਾ, ਲੜ ਰਿਹਾ ਲੰਬੇ ਸਮੇਂ ਤੋਂ, ਕਿੰਨੀਆਂ ਮੁਸ਼ਕਲਾਂ ਆਉਂਦੀਆਂ ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ। ਪਰ ਗੱਲਬਾਤ ਚੋਂ ਜਦੋਂ ਬਾਹਰ ਆਏ ਤਾਂ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਉਹ ਗੜਕ ਤੇ ਅੱਖਾਂ 'ਚ ਜਿਹੜੀ ਰੜਕ ਹੈ ਉਹ ਨਹੀਂ ਮੈਨੂੰ ਨਜ਼ਰ ਆਈ।
ਹੂੰ
ਇੰਨੀ ਗੱਲ ਹੀ ਹੈ ਕਿ ਜੀ ਮੀਟਿੰਗ ਹੁਣ ਚਾਰ ਮਈ ਨੂੰ ਹੋਏਗੀ। ਜੋ ਕੱਲ ਪਹਿਲਾਂ ਕੈਬਨਿਟ ਮੰਤਰੀ ਕੇਂਦਰ ਦੇ ਕਹੀ ਗਏ ਕਿ ਚਾਰ ਮਈ ਨੂੰ ਮੀਟਿੰਗ ਹੋਊ, ਤਾਂ ਉਹਨਾਂ ਨੇ ਕਹਿ ਦਿੱਤੀ। ਉਦੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ, ਵਿੱਤ ਮੰਤਰੀ ਹਰਪਾਲ ਚੀਮਾ ਆਏ, ਉਹਨਾਂ ਨੇ ਵੀ ਕਹਿਤਾ ਕਿ ਚਾਰ ਮਈ ਨੂੰ। ਇੰਨਾ ਫਰਕ ਜ਼ਰੂਰ ਹੈ ਤੇ ਕੇਂਦਰ ਦੇ ਮੰਤਰੀ ਹੋਣ ਤੇ ਚਾਹੇ ਹੁਣ ਹਰਪਾਲ ਚੀਮਾ, ਦੋਨਾਂ ਨੇ ਬੜਾ ਭਰ ਕੇ ਗੱਲ ਕਹੀ ਕਿ ਗੱਲਬਾਤ ਬੜੀ ਸਦਭਾਵਨਾ ਵਾਲੇ ਮਾਹੌਲ 'ਚ ਹੋਈ।
ਜੀ, ਹੂੰ
ਹੁਣ ਕੀ ਅੰਦਾਜ਼ਾ ਲਗਾਇਆ ਜਾਵੇ ਸਦਭਾਵਨਾ ਵਾਲੇ ਮਾਹੌਲ ਦਾ? ਜਿਹੜੇ ਕਿਸਾਨ ਆਗੂ ਇੰਨੇ ਖਰਾਬ ਮੌਸਮਾਂ 'ਚ, ਬਾਰਿਸ਼ਾਂ ਹੋਣ, ਧੁੰਦਾਂ ਹੋਣ ਤੇ ਗਰਮੀ ਹੁਣੇ ਤੋਂ ਪੈਣੀ ਸ਼ੁਰੂ ਹੋ ਗਈ ਹੈ, ਮਈ ਮਹੀਨੇ ਤਾਂ ਮੀਟਿੰਗ ਹੀ ਰੱਖੀ ਹੈ, ਇਹ ਸਾਰਾ ਕੁਝ ਝੱਲ ਕੇ ਜਗਜੀਤ ਸਿੰਘ ਡੱਲੇਵਾਲ ਸੌ ਦਿਨ ਤੋਂ ਕਾਫੀ ਦਿਨ ਉੱਪਰ ਨਿਕਲ ਗਏ ਉਹਨਾਂ ਦੇ ਮਰਨ ਵਰਤ ਨੂੰ।
ਬਿਲਕੁਲ,
ਕਿੰਨੇ ਕਿਸਾਨ ਆਗੂ ਕੋਈ ਰਸਤੇ ਸ਼ਹਾਦਤ ਦੇ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਬਿਮਾਰੀ ਕਾਰਨ ਆਪਣਾ ਦਮ ਤੋੜ ਗਿਆ। ਇਹ ਸਾਰੇ ਕਰਦੇ ਚੱਲਦਿਆਂ ਫਿਰ ਕਿਸਾਨ ਦਾ ਨਹੀਂ ਕਹਿ ਸਕਦੇ ਕਿ ਸਦਭਾਵਨਾ ਵਾਲੇ ਮਾਹੌਲ 'ਚ ਹੋਈ। ਸਦਭਾਵਨਾ ਵਾਲਾ ਮਾਹੌਲ ਤਾਂ ਵੱਖਰਾ ਹੀ ਹੁੰਦਾ ਹੈ, ਜਿਹਦੇ ਕੋਈ ਗੱਲ ਮੰਨੀ ਜਾਂਦੀ। ਮੈਂ ਕਹਿੰਦਾ ਇੱਕ ਗੱਲ ਤੇ ਵੀ ਕਿਤੇ ਸਹਿਮਤੀ ਹੁੰਦੀ। ਸਹਿਮਤੀ ਕਿਹੜੀ ਗੱਲ ਤੇ ਹੋਈ ਹੈ? ਕਹਿੰਦੇ ਜੀ ਐਮਐਸਪੀ ਦੀ ਗੱਲ ਤਾਂ ਬੜੀ ਅਹਿਮ ਹੈ ਤੁਹਾਡੀ,
ਹੂੰ
ਪਰ ਅਸੀਂ ਕਹਿੰਦੇ ਇੱਕ ਅਧਿਕਾਰੀ ਦੀ ਨਿਯੁਕਤੀ ਕੀਤੀ ਹੈ, ਕਰਦੇ ਹਾਂ, ਉਹ ਸਾਰੇ ਮੁਲਕ 'ਚ ਵਪਾਰੀ, ਕਿਸਾਨ, ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ ਗੱਲ ਕਰੇਗਾ, ਫੇਰ ਆ ਕੇ ਉਹ ਜਿਹੜੀ ਪੰਡ ਇਕੱਠੀ ਕਰਕੇ ਲੈ ਕੇ ਆਏਗਾ, ਉਹ ਖੋਲੀ ਜਾਏਗੀ ਚਾਰ ਮਈ ਦੀ ਮੀਟਿੰਗ 'ਚ।
ਜੀ।
ਹੁਣ ਗੱਲ ਤਾਂ ਪੰਜਾਬ ਦੇ ਕਿਸਾਨਾਂ ਦੀ ਤੇ ਕੇਂਦਰ ਦੀ ਨਹੀਂ ਨਿਬੜਦੀ। ਇੰਨਾ ਵੱਡਾ ਮੁਲਕ ਹੈ, ਵੱਖ-ਵੱਖ ਰੰਗ ਬਰੰਗੇ ਲੋਕ ਹੈ, ਵਪਾਰੀ ਕੀ ਆਖਦੇ ਕਿਸਾਨਾਂ ਬਾਰੇ ਆਪਾਂ ਜਾਣਦੇ ਹਾਂ, ਤੇ ਹੋਰ ਕਾਰੋਬਾਰੀ ਕੀ ਆਖਦੇ ਆ, ਤੇ ਕਿਸਾਨ ਜਥੇਬੰਦੀਆਂ ਦੀਆਂ ਵੀ ਕਈ ਸ਼ੇਡਸ ਹੈ।
ਹੂੰ
ਮੁਲਕ ਦੇ ਕਿਹੜੇ ਹਿੱਸੇ 'ਚ, ਕਿਹੜੇ ਸੂਬੇ 'ਚ ਕਿਹੜੀ ਕਿਸਾਨ ਜਥੇਬੰਦੀ ਉਸ ਅਧਿਕਾਰੀ ਨਾਲ ਮੁਲਾਕਾਤ ਕਰੇਗੀ। ਹੁਣ ਕੀ ਉਹ ਜਿਹੜੀਆਂ ਰਿਪੋਰਟਾਂ ਕਰਕੇ ਲੈ ਕੇ ਆਏਗਾ ਇਕੱਠੀਆਂ ਜੀ, ਸਾਰਾ ਮੁਲਕ ਦਾ ਆਹ ਗੱਲ ਕਹਿੰਦਾ ਤੇ ਤੁਸੀਂ ਕਹਿੰਦਾ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਆਹ ਗੱਲ ਕਹਿੰਦੇ, ਕਿਵੇਂ ਗੱਲ ਮੰਨੀ ਜਾਏਗੀ? ਹੁਣ ਇਹਦਾ ਨਿਤਾਰਾ ਕਿਵੇਂ ਹੋਏਗਾ?
ਜੀ।
ਇਹਨੂੰ ਪੰਜਾਬੀ 'ਚ ਕਹਿੰਦੇ ਆ ਤਾਂ ਪਾਣੀ 'ਚ ਮਧਾਣੀ ਪੈ ਗਈ, ਜਾਂ ਇੱਕ ਹੋਰ ਕਹਿੰਦਾ ਕਿ ਟਿੰਡ 'ਚ ਕਾਨਾ ਪੈ ਗਿਆ।
ਹੂੰ
ਤੁਸੀਂ ਇੰਨੇ ਅੰਕੜੇ ਇਕੱਠੇ ਕਰਨ ਤੋਂ ਬਾਅਦ ਕੇਂਦਰ 'ਚ ਐਡਾ ਵੱਡਾ ਅੰਦੋਲਨ ਲੜਿਆ ਗਿਆ, ਕਿੰਨੇ ਲੰਬੇ ਸਮੇਂ ਤੋਂ ਕਿਸਾਨ ਅੰਦੋਲਨ ਦੇ ਵਿੱਚ ਬੈਠੇ ਆ, ਆਪਣੀਆਂ ਕੁਰਬਾਨੀਆਂ ਦੇ ਰਹੇ ਆ, ਉਹਨਾਂ ਦੇ ਪਰਿਵਾਰ ਭੁਗਤ ਰਹੇ ਆ, ਛੋਟੇ ਬੱਚੇ, ਵੱਡੇ ਬੱਚੇ, ਮਾਵਾਂ, ਭੈਣਾਂ, ਧੀਆਂ ਕਿੰਨੇ ਮੁਸ਼ਕਲਾਂ 'ਚ ਲੰਘ ਰਹੇ ਹੋਣਗੇ।
ਜੀ ਬਿਲਕੁਲ।
ਉਹ ਸਾਰੇ ਘਰ ਦੇ ਚੱਲਦਿਆਂ ਹੁਣ ਆਪਾਂ ਤੁਰ ਪਏ ਕਿ ਪੂਰਾ ਮੁਲਕ ਇਹਦੇ ਬਾਰੇ ਰਾਏ ਬਣਾ ਕੇ ਦੱਸੇਗਾ ਯਾਨੀ ਪੂਰਾ ਮੁਲਕ ਰਾਏ ਬਣਾ ਕੇ ਦੱਸੇਗਾ ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਸਾਹਿਬ ਨੂੰ ਕਿ ਸਾਰਾ ਮੁਲਕ ਤਾਂ ਆਹ ਕਹਿੰਦਾ ਤੇ ਤੁਸੀਂ ਆਹ ਕਹਿੰਦੇ ਹੋ,
ਜੀ, ਹੂੰ
ਫੈਸਲਾ ਕਿਵੇਂ ਹੋਏਗਾ
ਜੀ?
ਸੋ ਮੈਨੂੰ ਤਾਂ ਇਹ ਲੱਗਦਾ ਹੈ ਕਿ ਬੇਸ਼ੱਕ ਸਦਭਾਵਨਾ ਵਾਲਾ ਮਾਹੌਲ ਕਿਹਾ ਉਹਨਾਂ ਨੇ, ਪਰ ਮੈਨੂੰ ਕੋਈ ਕਿਸਾਨਾਂ ਵਾਲੇ ਨਾ ਤਾਂ ਉਹਨਾਂ ਦੇ ਚਿਹਰਿਆਂ ਤੋਂ ਸਦਭਾਵਨਾ ਜਾਂ ਖੁਸ਼ੀ ਜਾਂ ਝਲਕ ਨਜ਼ਰ ਆਈ ਤੇ ਨਾ ਹੀ ਸਦਭਾਵਨਾ ਵਾਲੀ ਗੱਲ ਲੱਗੀ। ਇਹ ਤਾਂ ਗੱਲ ਫਿਰ ਲਟਕਾਉਣ ਵਾਲੀ ਗੱਲ ਹੋ ਗਈ। ਪਹਿਲਾਂ ਤਾਂ ਅੰਕੜੇ ਇਕੱਠੇ ਕਰਨ ਲੱਗੇ ਰਹੇ, ਅੰਕੜੇ ਇਕੱਠੇ ਕਰਕੇ ਦਿੱਤੇ ਤਾਂ ਹੁਣ ਕਹਿੰਦੇ ਸਾਰੇ ਮੁਲਕ ਦੀ ਜਾਣਕਾਰੀ ਲਵਾਂਗੇ।
ਸਿੱਧੂ ਸਾਹਿਬ, ਗੱਲ ਇਹ ਵੀ ਜੀ
ਇਹ ਤੋਂ ਤਾਂ ਬੈਟਰ ਸੀ ਇਸ ਗੱਲ ਤੇ ਸਹਿਮਤੀ ਹੋ ਜਾਂਦੀ ਕਿ ਜੀ ਪਾਰਲੀਮੈਂਟ ਜਾਵਾਂਗੇ, ਪਾਰਲੀਮੈਂਟ ਤੁਹਾਡੀ ਗੱਲ ਰੱਖਾਂਗੇ, ਫਿਰ ਵੀ ਕੋਈ ਗੱਲ ਸਮਝ ਹੁੰਦੀ।
ਹੂੰ
ਸਾਰਾ ਦੇਸ਼ ਦੇਖਦਾ, ਲਾਈਵ ਹੁੰਦਾ ਹੈ, ਪਾਰਲੀਮੈਂਟ 'ਚ ਕੌਣ ਕੀ ਬੋਲਦਾ, bjp ਕੀ ਬੋਲਦੀ ਹੈ, ਆਪ ਵਾਲੇ ਕੀ ਬੋਲਦੇ ਆ, congress ਕੀ ਬੋਲਦੀ ਹੈ, ਦੂਜੀਆਂ ਪਾਰਟੀਆਂ ਕੀ ਬੋਲਦੀਆਂ, ਸਮਝ ਤਾਂ ਲੱਗਦੀ।
ਬਿਲਕੁਲ
ਹੁਣ ਇਹਦਾ ਆਂਦੇ ਪੰਜਾਬੀ ਦੀ ਕਹਾਵਤ ਆ, ਕਹਿੰਦੇ ਵੀ ਕੰਧ ਓਹਲੇ ਪਰਦੇਸ।
ਜੀ
ਇੱਥੇ ਆਪਣੇ ਗੁਆਂਢ ਹਿਮਾਚਲ 'ਚ ਆ, ਹਾਲਾਂਕਿ ਉਹਨਾਂ ਦੀ ਗੱਲ ਆਪਾਂ ਕਰਨੀ ਨਹੀਂ। ਹਿਮਾਚਲ ਨੂੰ ਪੰਜਾਬ ਵਾਲਿਆਂ ਦੀ ਕਈ ਮਾਮਲੇ ਸਮਝ ਨਹੀਂ ਲੱਗਦੀ, ਪੰਜਾਬ ਵਾਲਿਆਂ ਨੂੰ ਹਿਮਾਚਲ ਦੀ ਸਮਝ ਨਹੀਂ ਲੱਗਦੀ, ਤੇ ਪੰਜਾਬ ਦੇ ਕਿਸਾਨ ਕੀ ਕਹਿੰਦੇ ਆ ਬੰਗਾਲ ਵਾਲਿਆਂ ਨੂੰ ਕਿਵੇਂ ਸਮਝ ਲੱਗੇਗੀ?
ਹੂੰ
ਜਥੇਬੰਦੀਆਂ ਸਹੀ ਹੈ, ਜਥੇਬੰਦੀਆਂ ਬਣੀਆਂ ਪਰ ਜਿਹੜੇ ਅਧਿਕਾਰੀ ਦੀ ਜ਼ਿੰਮੇਵਾਰੀ ਲਾਈ ਹੈ ਉਹ ਜ਼ਰੂਰੀ ਤਾਂ ਨਹੀਂ ਵੀ ਉਸੇ ਜਥੇਬੰਦੀ ਨੂੰ ਮਿਲੇਗਾ ਜਿਹੜੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੇ ਹੱਕ 'ਚ ਹੋਏਗੀ। ਉਹਨਾਂ ਨੇ ਤਾਂ ਰਿਪੋਰਟ ਤਿਆਰ ਕਰਨੀ ਹੈ। ਸੋ ਵੱਡਾ ਇੱਕ ਖਲਜਗਣ ਨਵੇਂ ਸਿਰੇ ਤੋਂ ਪੈ ਗਿਆ।
ਜੀ।
ਇਹਦੇ ਚੰਗੀ ਗੱਲ ਤਾਂ ਇਹੀ ਹੈ ਕਿ ਚਲੋ ਫੇਰ ਮੀਟਿੰਗ ਗੱਲਬਾਤ ਟੁੱਟੀ ਨਹੀਂ, ਗੱਲਬਾਤ ਚਾਰ ਮਈ ਨੂੰ ਹੈ, ਚਾਰ ਮਈ ਨੂੰ ਕੀ ਹੋਏਗਾ? ਬੀਇੰਗ ਏ ਜਰਨਲਿਸਟ ਮੈਨੂੰ ਇਹ ਗੱਲ ਕਹਿਣੀ ਬਹੁਤ ਹੀ ਔਖੀ ਲੱਗਦੀ ਹੈ ਕਿ ਕੀ ਉਹਦੇ 'ਚ ਕੋਈ ਸਾਰਥਕ ਗੱਲ ਸਾਹਮਣੇ ਆਏਗੀ,
ਹੂੰ ਜੀ,
ਕਿਉਂਕਿ ਮੁਲਕ ਦੀ ਗੱਲ ਇਕੱਠੀ ਕਰਕੇ ਕੋਈ ਉਹ ਵੀ ਇੱਕ ਅਧਿਕਾਰੀ ਲੈ ਕੇ ਆਏਗਾ ਤੇ ਫਿਰ ਕੇਂਦਰ ਦੇ ਮੰਤਰੀ ਆਉਣਗੇ ਤੇ ਬੈਠੇ ਹੋਣਗੇ ਸਾਡੇ ਪੰਜਾਬ ਦੇ ਕਿਸਾਨ ਆਗੂ ਸਾਹਮਣੇ,
ਬਿਲਕੁਲ ਜੀ,
ਕਿੱਦਾਂ ਹੋਏਗਾ ਨਿਬੇੜਾ? ਮੈਨੂੰ ਤਾਂ ਤੰਬੂਆਂ 'ਚ ਬੈਠੇ ਕਿਸਾਨ ਜਿਨ੍ਹਾਂ ਦੇ ਅਥਰੂ ਗੈਸ ਦੇ ਗੋਲੇ ਚੱਲੇ, ਜਿਨ੍ਹਾਂ ਦੇ ਹੰਝੂ ਗੈਸ ਦੇ ਗੋਲੇ ਚੱਲੇ,
ਸਿੱਧੂ ਸਾਹਿਬ ਜੀ, ਜੀ,
ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਮੀਟਿੰਗ ਜਿਹੜੀ ਹੈਗੀ ਹੈ ਉਹ ਕੁਰਬਾਨੀਆਂ ਜਾਂ ਜਿਹੜਾ ਇੱਕ ਰੌਂ ਜਾਂ ਇੱਕ ਜਿਹੜਾ ਮੂਡ ਹੁੰਦਾ ਹੈ ਉਹ ਮੈਨੂੰ ਨਜ਼ਰ ਨਹੀਂ ਆਇਆ ਅੱਜ ਦੀ ਮੀਟਿੰਗ 'ਚੋਂ। ਜੀ
ਜੀ ਸਿੱਧ ਸਾਹਿਬ, ਪਹਿਲੀ ਗੱਲ ਤਾਂ ਜਿਹੜੀ ਚਾਰ ਮਈ ਦੀ ਮੀਟਿੰਗ ਹੋਈ ਹੈ, ਤੁਸੀਂ ਲਗ ਦੇਖੋ ਲਗਭਗ ਹਲੇ ਡੇਢ ਮਹੀਨਾ ਹੋਰ ਮੰਗਾ ਮੰਗਿਆ ਗਿਆ ਹੈ ਇਹਨਾਂ ਚੀਜ਼ਾਂ ਤੇ ਵਿਚਾਰ ਚਰਚਾ ਲਈ। ਹਰ ਵਾਰ ਜੇ ਮੀਟਿੰਗ ਡੇਢ ਡੇਢ ਮਹੀਨੇ ਬਾਅਦ ਹੁੰਦੀ ਰਹੀ ਤਾਂ ਇਸ ਹਿਸਾਬ ਨਾਲ ਕਈ ਸਾਲ ਲੱਗ ਜਾਣਗੇ। ਦੂਜਾ ਜ਼ਿਕਰ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਕਿ ਵੱਖ-ਵੱਖ ਸਟੇਟਾਂ, ਹਰ ਇੱਕ ਸਟੇਟ ਦੀ ਆਪਣੀ ਫਸਲ ਹੈ, ਜਿਹੜੀ ਫਸਲ ਇੱਕ ਜਗ੍ਹਾ ਹੁੰਦੀ ਹੈ, ਮੰਨ ਲਓ ਝੋਨੇ ਦੀ ਗੱਲ ਕਰੀਏ, ਬਹੁਤੀਆਂ ਸਟੇਟਾਂ ਦੇ ਵਿੱਚ ਝੋਨਾ ਨਹੀਂ ਵੀ ਹੁੰਦਾ ਜਾਂ ਉੱਥੋਂ ਦੇ ਕਿਸਾਨ ਬੀਜਦੇ ਨਹੀਂ, ਤਾਂ ਆਪਸੀ ਮੱਤ ਕਿਸ ਤਰ੍ਹਾਂ ਮਿਲੇਗੀ? ਦੂਜੀ ਗੱਲ ਇਹ ਵੀ ਕਿ ਪਹਿਲਾਂ ਅੰਦੋਲਨ ਹੋ ਚੁੱਕਿਆ ਹੈ, ਉਦੋਂ ਵੀ ਅੰਕੜੇ ਸਾਹਮਣੇ ਆਏ, ਇਹ ਅੰਦੋਲਨ ਚੱਲਦੇ ਨੂੰ ਇੱਕ ਸਾਲ ਤੋਂ ਜ਼ਿਆਦਾ ਹੋ ਗਿਆ, ਕੀ ਹਾਲੇ ਤੱਕ ਸੈਂਟਰ ਕੋਲ ਅੰਕੜੇ ਹੀ ਨਹੀਂ ਆਏ ਇਸ ਬਾਬਤ?
ਬਿਲਕੁਲ, ਇਹੀ ਤਾਂ ਦਰਸ਼ਕ ਜਿਹੜਾ ਹੈਗਾ ਜਾਂ ਪੰਜਾਬ ਦੇ ਲੋਕ ਕਹਿ ਲਈਏ ਜਾਂ ਜਿਹੜੇ ਕਿਸਾਨੀ ਮਾਮਲਿਆਂ ਨਾਲ ਜੁੜੇ ਹੋਏ ਤੇ ਦੁਨੀਆ ਭਰ 'ਚ ਬੈਠਾ ਸਾਡਾ ਦਰਸ਼ਕ ਹੈ, ਉਹ ਜ਼ਰੂਰ ਜਾਣਨਾ ਤਾਂ ਚਾਹੁੰਦਾ ਹੋਵੇਗਾ ਕਿ ਸੱਤਵੇਂ ਗੇੜ ਦੀ ਗੱਲਬਾਤ ਹੋ ਗਈ ਹੈ, ਹੁਣ ਅੱਠਵੇਂ ਗੇੜ ਦੀ ਗੱਲਬਾਤ ਲਈ ਵੀ ਚਾਰ ਮਈ ਤੈਅ ਹੋ ਗਈ ਹੈ। ਚਾਰ ਮਈ ਤੈਅ ਹੋ ਜਾਂਦੀ ਕੋਈ ਗੱਲ ਨਹੀਂ, ਜੇ ਕਿਤੇ ਗੱਲ ਇਹ ਕਰਕੇ ਨਿਬੜਦੇ ਕਿ ਵੀ ਜਿਹੜੀ ਅਗਲੇ ਅੱਠਵੇਂ ਗੇੜ ਦੀ ਗੱਲਬਾਤ ਆ ਉਹਦੇ 'ਚ ਕੋਈ ਸਾਰਥਕ ਸਿੱਟੇ ਸਾਹਮਣੇ ਆਉਣਗੇ। ਹੁਣ ਤਾਂ ਗੱਲਬਾਤ ਇਹ ਹੋਈ ਹੈ ਕਿ ਵੀ ਜਿਹੜਾ ਅਧਿਕਾਰੀ, ਸੀਨੀਅਰ ਅਧਿਕਾਰੀ ਕੇਂਦਰ ਦਾ ਲੱਗਿਆ, ਉਹ ਸਰਵੇ ਕਰਕੇ ਆਏਗਾ ਸਾਰੇ ਮੁਲਕ ਦਾ ਕਿ ਕਿਸਾਨਾਂ ਬਾਰੇ ਜਿਹੜੀ ਕਿਸਾਨਾਂ ਦੀ ਮੰਗ ਹੈ ਐਮਐਸਪੀ ਦੀ, ਕਿਤੇ ਉਹਦੇ ਨਾਲ ਮੁਲਕ ਬਰਬਾਦ ਤਾਂ ਨਹੀਂ ਹੋ ਜਾਊਗਾ ਜਾਂ ਕਿਸਾਨ ਬਰਬਾਦ ਤਾਂ ਨਹੀਂ ਹੋ ਜਾਣਗੇ, ਕਾਰੋਬਾਰੀ ਕਿਵੇਂ ਸੋਚਦੇ ਆ, ਬਾਕੀ ਮੁਲਕ ਕਿਵੇਂ ਸੋਚਦਾ ਹੈ, ਉਹ ਆ ਕੇ ਗੱਲ ਸਾਂਝੀ ਕਰੇਗੀ।
ਜੀ
ਇਹ ਤਾਂ ਗੱਲਾਂ ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਇਹਨਾਂ ਨਾਲੋਂ ਵੱਧ ਕੌਣ ਜਾਣਦਾ ਹੈ, ਜਿਨ੍ਹਾਂ ਦਾ ਇੰਨਾ ਲੰਬਾ ਤਜਰਬਾ ਹੈ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲਾਤੀਆਂ।
ਹੂੰ
ਡੱਲੇਵਾਲ ਸਾਹਿਬ ਨੇ ਆਪਣੀ ਜ਼ਿੰਦਗੀ ਲਾਤੀ, ਪੰਧੇਰ ਸਾਹਿਬ ਨੇ ਆਪਣੀ ਜ਼ਿੰਦਗੀ ਲਾਤੀ ਕਿਸਾਨ ਅੰਦੋਲਨ ਦੇ ਲਈ।
ਜੀ
ਜੇ ਇਹਨਾਂ ਨਾਲ ਫੇਸ ਟੂ ਫੇਸ ਗੱਲ ਕਰਕੇ ਕੇਂਦਰ ਦੀ ਟੀਮ ਨੂੰ ਸਮਝ ਨਹੀਂ ਲੱਗਦੀ ਕਿ ਐਮਐਸਪੀ ਦਾ ਕੀ ਫਾਇਦਾ ਤੇ ਕੀ ਨੁਕਸਾਨ ਹੈ। ਅੱਜ ਵੀ ਕਿਸਾਨ ਆਗੂ ਜ਼ਰੂਰ ਕਹਿੰਦੇ ਸੁਣੇ ਗਏ ਆ ਕਿ ਜੀ ਕੇਂਦਰ ਦੀ ਰਾਏ ਸਾਡੀ ਇਹ ਰਾਏ ਨਹੀਂ। ਬਿਲਕੁਲ ਸਹੀ ਕਿਹਾ, ਕੇਂਦਰ ਦੀ ਤਾਂ ਪਹਿਲਾਂ ਵੀ ਰਾਏ ਇਹੀ ਤੇ ਅੱਜ ਵੀ ਇਹੀ ਰਾਏ ਹੈ, ਤੁਹਾਡੀ ਪਹਿਲਾਂ ਵੀ ਰਾਏ ਪਹਿਲਾਂ ਵੀ ਇਹੀ ਤੇ ਅੱਜ ਵੀ ਇਹੀ ਹੈ। ਰਾਏ ਮਿਲਦੀ ਕਿੱਥੇ ਹੈ ਜਾ ਕੇ?
ਜੀ
ਕੇਂਦਰ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਨੇ ਕਿਹਾ ਕਿ ਜੇ ਅਸੀਂ ਰਾਏ ਜਿਹੜੀ ਬਾਕੀ ਮੁਲਕ ਦੀ ਲੈ ਕੇ ਆਵਾਂਗੇ। ਕਿਸਾਨ ਕਹਿੰਦੇ ਕਿ ਅਸੀਂ ਤਾਂ ਆਪਣਾ ਪੱਖ ਰੱਖਿਆ, ਸਪਸ਼ਟ ਰੱਖਿਆ, ਐਮਐਸਪੀ ਦੇ ਮੁੱਦੇ ਤੇ ਬੜੀ ਡਟ ਕੇ ਬਹਿਸ ਹੋਈ ਹੈ, ਕੋਈ ਦੋ ਰਾਏ ਨਹੀਂ ਹੋਈ ਹੋਏਗੀ। ਪਰ ਗੱਲ ਇਹ ਹੈ ਕਿ ਵੀ ਡੱਲੇਵਾਲ ਸਾਹਿਬ ਹੋਣ ਹੋਣ ਕੁਹਾੜ ਸਾਹਿਬ ਹੋਣ, ਮੰਨੂ ਹੋਣ, ਉਹਨਾਂ ਨਾਲੋਂ ਵੱਧ ਹੋਰ ਮੁਲਕ 'ਚ ਕਿਹੜਾ ਜਾ ਕੇ ਸਮਝਾਏਗਾ ਕਿ ਆਹ ਮਸਲੇ ਕਿਸਾਨਾਂ ਦੇ ਹੱਕ 'ਚ ਦਾ, ਮਸਲੇ ਕਿਸਾਨਾਂ ਦੇ ਖਿਲਾਫ ਹੈ।
ਹੂੰ
ਬਹੁਤ ਵੱਡਾ ਇੱਕ ਨਵਾਂ ਜਿਹੜਾ ਹੈਗਾ ਬਿਖੇੜਾ ਖੜਾ ਹੋ ਗਿਆ।
ਜੀ ਜੀ
ਹੁਣ ਕਿਸਾਨਾਂ ਨੇ ਸੋਚ ਸਮਝ ਕੇ ਲਈ ਹੋਏਗੀ। ਚਾਰ ਮਈ ਦੀ ਮੀਟਿੰਗ ਜਿਹੜੀ ਹੈਗੀ ਹੈ, ਦੇਖਿਆ ਜਾਏਗਾ ਕਿ ਮੀਟਿੰਗ ਕੀ ਕੋਈ ਸਾਹਮਣੇ ਆਉਂਦਾ, ਪਰ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਲੱਗ ਰਿਹਾ ਇਸ ਗੱਲਬਾਤ ਦੇ ਉੱਤੇ। ਕੋਈ ਸੰਜੀਦਗੀ ਇਹਨਾਂ ਸੱਤ ਅੱਠ ਮੀਟਿੰਗਾਂ 'ਚੋਂ ਕਿਧਰੇ ਵੀ ਥੋੜੀ ਜਿਹੀ ਝਲਕ ਪੈਂਦੀ, ਕੋਈ ਪਿਆਸ ਲੱਗੀ ਹੁੰਦੀ ਹੈ ਨਾ, ਜ਼ਰੂਰੀ ਨਹੀਂ ਕਿ ਉਹਨੂੰ ਗਾਗਰ ਪਾਣੀ ਦੀ ਪਿਆਉਣੀ ਹੈ, ਜੇ ਦੋ ਟਿੱਪਾਂ ਵੀ ਪਾਣੀ ਦੀਆਂ ਕਿਸੇ ਦੇ ਪਿਆਸੇ ਦੇ ਅੰਦਰ ਚਲੀਆਂ ਜਾਣ ਤੇ ਕਹਿੰਦਾ ਪਿਆਸ ਬੁਝ ਗਈ, ਮੈਂ ਮਰ ਨਹੀਂ ਸਕਦਾ।
ਜੀ।
ਕਿਸਾਨ ਇੰਨੇ ਸੰਕਟ 'ਚ ਹੈ, ਇੰਨੇ ਪਿਆਸੇ, ਇੰਨੇ ਤਿਰਹਾਏ ਹੈ, ਲੰਮਾ ਅੰਦੋਲਨ ਹੈ, ਕਿੰਨੀਆਂ ਜਾਨਾਂ ਗਈਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਆਏ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਇਕੱਠ ਹੁੰਦੇ ਆ, ਆਪਣੀ ਇਕਮੁੱਠਤਾ ਦਾ ਪ੍ਰਗਟਾਵਾ ਕਰਦੇ ਆ, ਪਰ ਦੋ ਬੂੰਦਾਂ ਤਾਂ ਉਹਨਾਂ ਦੇ ਲਈ ਕੋਈ ਇੱਦਾਂ ਦੀਆਂ ਆਉਂਦੀਆਂ ਨੇ ਜਿਹਦੇ ਨਾਲ ਲੱਗਦਾ ਕਿ ਵੀ ਹਾਂ, ਸਾਡੀ ਕੋਈ ਗੱਲ ਕਿਧਰੇ ਸੁਣੀ ਗਈ ਹੈ। ਅੱਜ ਦੀ ਮੀਟਿੰਗ ਤੋਂ ਬਾਅਦ ਇਹ ਕਹਿਣਾ ਬਹੁਤ ਔਖਾ ਹੈ, ਪਰ ਇਹ ਜ਼ਰੂਰ ਇੰਨੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਪੂਰੇ ਦੇਸ਼ ਦੀ ਰਾਏ ਲਈ ਜਾਏਗੀ ਕਿ ਜੇ ਜੋ ਤੁਸੀਂ ਗੱਲ ਕਰਦੇ ਹੋ, ਬਾਕੀ ਮੁਲਕ ਵੀ ਇਹੀ ਗੱਲ ਕਰੇਗਾ।
ਹੂੰ ਜੀ
ਜੀ।
ਸਿੱਧੂ ਸਾਹਿਬ, ਅੱਗੇ ਇਹ ਤਾਂ ਉਹ ਗੱਲ ਹੋ ਗਈ ਜੋ ਸਾਰੇ ਮੀਡੀਆ ਦੇ ਸਾਹਮਣੇ ਆ। ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿਹੜੇ ਮੰਤਰੀ ਨੇ ਉਹ ਵੀ ਸਾਹਮਣੇ ਆਏ ਮੀਡੀਆ ਦੇ, ਪਰ ਇਸ ਤੋਂ ਇਲਾਵਾ ਤੁਹਾਡੀ ਕੋਈ ਗੱਲਬਾਤ ਕਿਸਾਨ ਲੀਡਰਾਂ ਦੇ ਨਾਲ ਹੋਈ? ਕੋਈ ਇਹੋ ਜਿਹੀ ਚੀਜ਼ ਨਿਕਲ ਕੇ ਇਸ ਮੀਟਿੰਗ ਤੋਂ ਵਿੱਚੋਂ ਬਾਹਰ ਆਈ ਜੋ ਕਿ ਮੀਡੀਆ ਦੇ ਸਾਹਮਣੇ ਨਾ ਆਈ ਹੋਵੇ ਜਾਂ ਕਿਸੇ ਨੇ ਉਸ ਤੇ ਗੌਰ ਨਾ ਕੀਤਾ ਹੋਵੇ ਪਰ ਇੰਪੋਰਟੈਂਟ ਹੋਵੇ?
ਦੇਖੋ, ਹੁਣੇ ਹੁਣੇ ਮੀਟਿੰਗ ਖਤਮ ਹੋਈ ਹੈ ਕੇਂਦਰ ਦੀ ਟੀਮ ਨਾਲ ਕਿਸਾਨ ਆਗੂਆਂ ਦੀ। ਇਹ ਕਹਿਣਾ ਬਹੁਤ ਔਖਾ ਹੁੰਦਾ ਹੈ, ਪਰ ਅਧਿਕਾਰਤ ਤੌਰ ਤੇ ਜੋ ਥੋੜੀ ਬਹੁਤੀ ਜਾਣਕਾਰੀ ਮੈਂ ਹਾਸਲ ਕਰ ਸਕਿਆ ਆਪਣੇ ਪ੍ਰੋਗਰਾਮ ਤੋਂ ਪਹਿਲਾਂ, ਇਹ ਕਿਹਾ ਗਿਆ ਹੈ ਕਿ ਮੀਟਿੰਗ ਦੇ ਅੰਦਰ ਕੇਂਦਰ ਦੇ ਜਿਹੜੇ ਅਧਿਕਾਰੀ ਕਹਿ ਲਓ, ਮੰਤਰੀ ਕਹਿ ਲਓ, ਕਿਉਂਕਿ ਜਿਹੜੇ ਗੋਇਲ ਸਾਹਿਬ ਜਿਹੜੇ ਕੇਂਦਰ ਦੇ ਕੈਬਨਿਟ ਮੰਤਰੀ ਹੈ, ਉਹ ਕਾਫੀ ਤੇਜ਼ ਤਰਾਰ ਮੰਤਰੀ ਹੈ।
ਜੀ। ਹੂੰ ਜੀ, ਹੂੰ
ਕਿਸਾਨਾਂ ਨੇ ਆਪਣਾ ਪੱਖ ਰੱਖਿਆ ਤਾਂ ਉਹਨਾਂ ਨੇ ਵੀ ਕਹਿੰਦੇ ਕਾਫੀ ਤਿੱਖੇ ਸਵਾਲ ਕਿਸਾਨਾਂ ਉੱਪਰ ਕੀਤੇ।
ਜੀ।
ਸੋ ਕਿਧਰੇ ਕਈ ਮੌਕਿਆਂ ਦੇ ਉੱਤੇ ਮੀਟਿੰਗ ਦੇ ਅੰਦਰ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ, ਕਿਸਾਨ ਆਗੂਆਂ ਦੇ ਵਿਚਕਾਰ ਇੱਕ ਕੁੜੱਤਣ ਵਾਲਾ ਮਾਹੌਲ ਵੀ ਬਣਦਾ ਨਜ਼ਰ ਆਇਆ।
ਹੂੰ
ਖੈਰ ਬਾਹਰ ਇਹੋ ਜਿਹੀ ਗੱਲ ਕੋਈ ਅਧਿਕਾਰਤ ਤੌਰ ਤੇ ਨਹੀਂ ਆਈ, ਪਰ ਇਹ ਜ਼ਰੂਰ ਹੈ ਜਿਹੜੀ ਤਿੰਨ ਸਾਢੇ ਤਿੰਨ ਚਾਰ ਘੰਟੇ ਮੀਟਿੰਗ ਚੱਲੀ ਹੈ, ਕਈ ਮੌਕੇ ਅਜਿਹੇ ਆਏ ਜਿਹਦੇ 'ਚ ਜਿਹੜੇ ਕੇਂਦਰ ਦੇ ਕੈਬਨਿਟ ਮੰਤਰੀ ਕਹਿ ਲਓ, ਅਧਿਕਾਰੀ ਕਹਿ ਲਓ, ਉਹਨਾਂ ਵੱਲੋਂ ਕਿਸਾਨਾਂ ਦਾ ਜਿਹੜਾ ਪੱਖ ਸੀ ਉਹਦੇ ਤੇ ਟਿਕਾ ਕੇ ਸਵਾਲ ਕੀਤੇ ਗਏ ਕਿ ਗੱਲ ਕਿਵੇਂ ਪੋਸੀਬਲ ਹੈ, ਕਿਵੇਂ ਤੁਸੀਂ ਪੱਖ ਰੱਖ ਰਹੇ ਹੋ। ਕਿਸਾਨ ਆਗੂਆਂ ਨੇ ਤਾਂ ਆਪਣੀ ਗੱਲ ਕਹਿਣੀ ਕਹਿਣੀ ਹੈ। ਕਈ ਮੌਕਿਆਂ ਤੇ ਇਸ ਤਰ੍ਹਾਂ ਜਿਹੜਾ ਹੈਗਾ ਕੋਈ ਬੇਸਵਾਦੀ ਦਾ ਮਾਹੌਲ ਵੀ ਬਣਦਾ ਨਜ਼ਰ ਆਇਆ। ਕਿਸਾਨ ਆਗੂ ਵੀ ਆਪਣੀਆਂ ਮੰਗਾਂ ਤੇ ਡਟੇ ਰਹੇ, ਪਰ ਡਟੇ ਕੇਂਦਰ ਦੇ ਮੰਤਰੀ ਵੀ ਰਹੇ ਆਪਣੇ ਮੰਗਾਂ ਦੇ ਉੱਤੇ, ਮੁੱਦਿਆਂ ਦੇ ਉੱਤੇ, ਆਪਣੇ ਜੋ ਉਹਨਾਂ ਦਾ ਨਜ਼ਰੀਆ, ਉਸ ਨਜ਼ਰੀਏ ਦੇ ਉੱਪਰ ਕਿਆ ਹੋ ਸਕੇਗਾ, ਨਹੀਂ ਹੋ ਸਕੇਗਾ।
ਜੀ।
ਸੋ ਕਿਤੇ ਮੀਟਿੰਗ ਦੇ ਅੰਦਰ ਵੀ ਕੋਈ ਉਸ ਤਰ੍ਹਾਂ ਦੀ ਸਦਭਾਵਨਾ ਵਾਲਾ ਮਾਹੌਲ ਬਾਹਰ ਮੀਡੀਆ ਸਾਹਮਣੇ ਆਇਆ, ਮੀਟਿੰਗ ਕਦੇ ਕਦੇ ਇਹ ਵੀ ਲੱਗਿਆ ਕਿ ਸਦਭਾਵਨਾ ਦੇ ਖਿਲਾਫ ਵੀ ਕੁਝ ਗੱਲਾਂ ਹੁੰਦੀਆਂ ਨਜ਼ਰ ਆਈਆਂ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਇਹ ਵੀ ਅੱਜ ਬੜਾ ਮੀਡੀਆ ਦੇ ਵਿੱਚ ਵਿਚਾਰਿਆ ਗਿਆ, ਹਾਲਾਂਕਿ ਕਈ ਤਸਵੀਰਾਂ ਵੀ ਸਾਹਮਣੇ ਆਈਆਂ, ਕਹਿੰਦੇ ਜਿੱਦਾਂ ਹੀ ਕਿਸਾਨ ਲੀਡਰ ਚੰਡੀਗੜ੍ਹ ਪਹੁੰਚੇ ਮੀਟਿੰਗ ਕਰਨ ਤਾਂ ਪਿੱਛੋਂ ਵੱਡੇ ਪੱਧਰ ਤੇ ਪੁਲਿਸ ਹੈ ਬਾਰਡਰਾਂ ਦੇ ਨੇੜੇ ਤੇੜੇ ਬਹੁਤ ਦਿਖੀ ਹੈ ਤੇ ਇਹ ਵੀ ਸੁਣਨ ਦੇ ਵਿੱਚ ਆਇਆ, ਕਹਿੰਦੇ ਕਿ ਸ਼ਾਇਦ ਧਰਨਾ ਚੁਕਾਉਣ ਦੀ ਕੋਸ਼ਿਸ਼ ਲੀਡਰਾਂ ਦੀ ਗੈਰ ਹਾਜ਼ਰੀ 'ਚ ਕੀਤੀ ਜਾ ਸਕਦੀ ਸੀ। ਇਸ ਨੂੰ ਕਿਵੇਂ ਦੇਖਦੇ ਹੋਗੇ, ਇਸ ਬਾਬਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਦੇਖੋ, ਜੇ ਗੱਲ 'ਚ ਕੋਈ ਦਮ ਹੈਗਾ, ਸੱਚਾਈ ਹੈਗੀ, ਤਾਂ ਮੈਂ ਸਮਝਦਾ ਕਿ ਇਹ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੰਬੇ ਸਮੇਂ ਤੋਂ ਸ਼ਾਂਤਮਈ ਢੰਗ ਨਾਲ ਆਪਣਾ ਅੰਦੋਲਨ ਚੱਲ ਰਿਹਾ ਹੈ।
ਹੂੰ
ਉਹਨਾਂ ਦੀਆਂ ਮੰਗਾਂ, ਜਿੱਦਾਂ ਆਪਾਂ ਜ਼ਿਕਰ ਕਰਕੇ ਹਟੇ ਹਾਂ, ਵੱਡੀਆਂ ਮੰਗਾਂ ਕੇਂਦਰ ਦੇ ਨਾਲ ਜੁੜੀਆਂ ਹੋਈਆਂ। ਸੋ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦਾ ਟਕਰਾਅ ਨਾ ਪੰਜਾਬ ਦੇ ਹਿੱਤ ਵਿੱਚ ਹੈ, ਨਾ ਕਿਸਾਨਾਂ ਦੇ ਹਿੱਤ ਵਿੱਚ ਹੈ। ਪਰ ਜੋ ਤੁਸੀਂ ਗੱਲ ਕੀਤੀ ਹੈ ਖਨੌਰੀ ਬਾਰਡਰ ਤੋਂ, ਮੈਂ ਆਪ ਕੁਝ ਵੀਡੀਓ ਜਿਹੜੀਆਂ ਹੈਗੀਆਂ ਟੀਵੀ ਪ੍ਰੋਗਰਾਮਾਂ ਤੇ ਜਿਹੜੇ ਚੱਲਦੇ ਆ, ਸੁਣਿਆ ਕਿ ਕਿਸਾਨ ਆਗੂ ਕਿਸ ਤਰ੍ਹਾਂ ਅਨਾਉਂਸਮੈਂਟ ਕਰ ਰਹੇ ਆ ਕਿ ਵੱਡੀ ਗੱਡੀ, ਵੱਡੀ ਮਾਤਰਾ 'ਚ ਗੱਡੀਆਂ ਜਿਹੜੀਆਂ ਹੈਗੀਆਂ ਉਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਆਲੇ ਦੁਆਲੇ ਕੋਈ ਦੂਰੀ ਦੇ ਉੱਤੇ ਘੁੰਮ ਰਹੀਆਂ। ਇਸੇ ਤਰੀਕੇ ਨਾਲ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਘੁੰਮ ਰਹੀਆਂ, ਤੇ ਉਹਨਾਂ ਨੂੰ ਖਦਸ਼ਾ ਨਜ਼ਰ ਆ ਰਿਹਾ ਕਿ ਲੱਗਦਾ ਹੈ ਕਿ ਵੀ ਸਾਡਾ ਜਿਹੜਾ ਮੋਰਚਾ ਚੁਕਵਾਉਣ ਲਈ ਸਰਕਾਰ ਤਿਆਰੀ ਕਰ ਰਹੀ ਹੈ।
ਜੀ।
ਪਰ ਸਪਸ਼ਟ ਤੌਰ ਤੇ ਜਦੋਂ ਬਾਅਦ ਵਿੱਚ ਆਗੂ ਸਾਹਮਣੇ ਆਏ ਮੀਡੀਆ ਦੇ ਅੱਗੇ ਆਪਣੀ ਮੀਟਿੰਗ ਤੋਂ ਬਾਅਦ, ਜਿਹੜੇ ਕਿਸਾਨ ਆਗੂ ਆ, ਦੇਖੋ ਆਪਾਂ ਤਾਂ ਉਹਨਾਂ ਦਾ ਜਿਹੜਾ ਗੱਲ ਆ ਉਹਨਾਂ ਨੂੰ ਸਹੀ ਮੰਨਾਂਗੇ, ਜ਼ਿੰਮੇਵਾਰ ਆਗੂ ਹੈ। ਉਹਨਾਂ ਨੇ ਬਾਹਰ ਆ ਕੇ ਕਿਹਾ ਵੀ ਇਸ ਤਰ੍ਹਾਂ ਦਾ ਕੱਲ੍ਹ ਦਾ ਮਾਹੌਲ ਲੱਗ ਰਿਹਾ ਸੀਗਾ ਕਿ ਇਸ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਹੈ, ਜਿਸ ਤਰ੍ਹਾਂ ਦੀਆਂ ਗੱਡੀਆਂ, ਪੁਲਿਸ, ਹਲਚਲ ਨਜ਼ਰ ਆ ਰਹੀ ਸੀ।
ਹੂੰ ਹੂੰ
ਪਰ ਕਹਿੰਦੇ ਜਿਉਂ ਹੀ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਵਾਪਰ ਰਹੀ ਹੈ ਤਾਂ ਵੱਡੀ ਗਿਣਤੀ 'ਚ ਕਿਸਾਨ ਉਹਨਾਂ ਮੋਰਚਿਆਂ ਦੁਆਰਾ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਕਿਸਾਨਾਂ ਦੇ ਦਬਾਅ ਨੂੰ ਵੇਖਦਿਆਂ ਲੱਗਦਾ ਕਿ ਸਰਕਾਰ ਨੇ ਆਪਣਾ ਫੈਸਲਾ ਕੋਈ ਕਾਰਵਾਈ ਕਰਨ ਦਾ ਬਦਲ ਲਿਆ। ਪਰ ਦੂਜੇ ਪਾਸੇ ਆਪਾਂ ਕੈਬਨਿਟ ਮੰਤਰੀ ਹਰਪਾਲ ਚੀਮਾ ਦੀ ਵੀ ਗੱਲ ਜ਼ਰੂਰ ਕਰਾਂਗੇ। ਉਹਨਾਂ ਨੇ ਪੱਤਰਕਾਰਾਂ ਨੇ ਸਵਾਲ ਪੁੱਛਿਆ ਜੀ ਇੱਦਾਂ ਦੀ ਕੋਈ ਗੱਲ ਹੈ ਕਿ ਮੋਰਚਾ ਚੁਕਾਏ ਜਾਣ ਬਾਰੇ ਕੋਈ ਸਰਕਾਰ ਕਾਰਵਾਈ ਕਰ ਰਹੀ ਹੈ? ਉਹਨੇ ਸਾਫ਼ ਤੌਰ ਤੇ ਕਿਹਾ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਕੇਵਲ ਅਫਵਾਹ ਹੈ। ਪਰ ਖਨੌਰੀ ਬਾਰਡਰ ਤੋਂ ਜਿਹੜੀਆਂ ਕਿਸਾਨਾਂ ਦੀਆਂ ਆਵਾਜ਼ਾਂ ਮੀਡੀਆ 'ਚ ਆ ਰਹੀਆਂ ਸੀ, ਸੁਣਾਈ ਦਿੱਤੀਆਂ, ਉਹਦੇ ਜ਼ਰੂਰ ਲੱਗਿਆ ਕਿ ਕੋਈ ਨਾ ਕੋਈ ਹਲਚਲ ਜ਼ਰੂਰ ਹੋਈ ਹੈ, ਪਰ ਸਪਸ਼ਟ ਤੌਰ ਤੇ ਉਹਦਾ ਕੋਈ ਜਵਾਬ ਨਾ ਤਾਂ ਪੰਜਾਬ ਸਰਕਾਰ ਵੱਲੋਂ ਆਇਆ ਤੇ ਨਾ ਹੀ ਜਿਹੜੇ ਹੈਗੇ ਕਿਸਾਨ ਆ ਉਹਨਾਂ ਵੱਲੋਂ ਆਇਆ। ਜਿਹੜੇ ਮੋਰਚੇ ਤੇ ਬੈਠੇ ਕਿਸਾਨ ਆ ਉਹ ਜ਼ਰੂਰ ਜਿਹੜਾ ਅਨਾਉਂਸਮੈਂਟਾਂ ਕਰਦੇ ਨਜ਼ਰ ਆਏ, ਪਰ ਜਿਹੜੇ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਵੱਲੋਂ ਵੀ ਸਪਸ਼ਟ ਤੌਰ ਤੇ ਇਹਦਾ ਜਵਾਬ ਨਹੀਂ ਦਿੱਤਾ ਗਿਆ ਕਿ ਕੋਈ ਇਹੋ ਜਿਹੀ ਗੱਲ ਸੀ। ਇਹ ਜ਼ਰੂਰ ਕਿਹਾ ਕਿ ਜੀ ਹਾਂ ਨਜ਼ਰ ਆਉਂਦਾ ਸੀ ਤੇ ਕਿਸਾਨਾਂ ਦੇ ਦਬਾਅ ਕਰਕੇ ਗੱਲ ਹੋਈ ਨਹੀਂ। ਹੁਣ ਮੀਟਿੰਗ ਦੇ ਅੰਦਰ ਵੀ ਉਹ ਕਹਿੰਦੇ ਕਿ ਅਸੀਂ ਪੁੱਛਿਆ ਬਾਅਦ ਦੇ ਵਿੱਚ ਪੰਜਾਬ ਦੇ ਜਿਹੜੇ ਆਗੂ ਅਧਿਕਾਰੀ ਆ ਉਹਨਾਂ ਨੂੰ, ਤਾਂ ਪੰਜਾਬ ਵਾਲਿਆਂ ਨੇ ਕਿਹਾ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸੋ ਹਰਕਤ ਕੋਈ ਜਿੱਦਾਂ ਦੀ ਹਲਚਲ ਹੋਈ ਜ਼ਰੂਰ ਹੈ, ਪਰ ਇਹਦੇ ਤੇ ਸਾਹਮਣੇ ਕੁਝ ਵੀ ਨਹੀਂ ਆਇਆ।
ਚੰਗੀ ਗੱਲ ਇਹ ਹੈ ਕਿ ਇਹੋ ਜਿਹਾ ਕੋਈ ਵਾਪਰਨਾ ਨਹੀਂ ਚਾਹੀਦਾ। ਕਿਸਾਨਾਂ ਨਾਲ ਟਕਰਾਅ ਦੀ ਥਾਂ ਗੱਲਬਾਤ ਦਾ ਮਾਹੌਲ ਬਣਨਾ ਚਾਹੀਦਾ। ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਗੱਲਬਾਤ ਵੀ ਨਿਬੜਨ ਵੱਲ ਨੂੰ ਵਧਣੀ ਚਾਹੀਦੀ, ਨਾ ਕਿ ਟਕਰਾਅ ਵੱਲ ਨੂੰ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਪਟਿਆਲਾ ਦੇ ਵਿੱਚ ਵਾਪਰੇ ਇੱਕ ਵਰਤਾਂਤ ਦਾ। ਜਿਸ ਤਰ੍ਹਾਂ ਬੜੀ ਗੱਲ ਉੱਡ ਰਹੀ ਹੈ ਕਿ ਇੱਕ ਕਰਨਲ ਤੇ ਉਸ ਦੇ ਬੇਟੇ ਦੇ ਨਾਲ ਕੁੱਟਮਾਰ ਹੋਈ, ਪਰ ਮਾਮਲਾ ਇੱਥੇ ਹੀ ਨਹੀਂ ਰੁਕਿਆ, ਕਾਫੀ ਭਖ ਗਿਆ। ਹੁਣ ਜਿੱਥੇ ਉਹ ਪੁਲਿਸ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਤਾਂ ਉੱਥੇ ਹੀ ਕਾਰਵਾਈ ਦੀ ਮੰਗ ਹੋਰ ਵੀ ਕੀਤੀ ਜਾ ਰਹੀ ਹੈ ਕਿ ਅੱਗੇ ਇਸ ਦੀ ਜਾਂਚ ਹੋਵੇ। ਹੁਣ ਸਵਾਲ ਇਹ ਵੀ ਉੱਠਦੇ ਨੇ ਕਿ ਸ਼ਾਇਦ ਉਹ ਪੁਲਿਸ ਮੁਲਾਜ਼ਮ ਨੇ ਜਿਹੜੇ, ਉਹਨਾਂ ਨੇ ਕੁਛ ਨਾ ਕੁਛ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਉਹ ਆਪਣੇ ਹੋਸ਼ ਹਵਾਸ 'ਚ ਨਹੀਂ ਸੀ। ਤੇ ਜੋ ਕਰਨਲ ਨੇ ਜਾਂ ਉਹਨਾਂ ਉਹਨਾਂ ਦਾ ਬੇਟਾ, ਉਹ ਕਹਿੰਦੇ ਅਸੀਂ ਕੇਂਦਰ ਤੱਕ ਪਹੁੰਚ ਕਰਾਂਗੇ, ਕਿਉਂਕਿ ਅਕਸਰ ਹੀ ਪੁਲਿਸ ਫੌਜੀਆਂ ਦੇ ਨਾਲ ਧੱਕਾ ਕਰਦੀ ਹੈ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ, ਪਟਿਆਲਾ 'ਚ ਵਾਪਰਨਾ ਬਹੁਤ ਮੰਦਭਾਗੀ ਗੱਲ ਹੈ। ਪਹਿਲੀ ਗੱਲ ਤਾਂ ਪੁਲਿਸ ਤੇ ਜਿਹੜੇ ਫੌਜ ਦੇ ਅਧਿਕਾਰੀ ਹੋਣ, ਮੁਲਾਜ਼ਮ ਹੋਣ, ਉਹਨਾਂ 'ਚ ਕੋਈ ਇਹੋ ਜਿਹੀ ਗੱਲ ਵਾਪਰਨੀ ਨਹੀਂ ਚਾਹੀਦੀ, ਕਿਉਂਕਿ ਪੁਲਿਸ ਦੀ ਆਪਣੀ ਜ਼ਿੰਮੇਵਾਰੀ ਹੈ ਤੇ ਫੌਜ ਆ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਜੀ
ਉਹਨਾਂ ਦੇ ਅਧਿਕਾਰੀ ਹੋਣ ਚਾਹੇ ਇੰਪਲਾਈ ਹੋਣ, ਉਹਨਾਂ ਦਾ ਟਕਰਾਅ ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਜਦੋਂ ਆਪਾਂ ਫੌਜ ਦੀ ਗੱਲ ਕਰਦੇ ਹਾਂ, ਹਮੇਸ਼ਾ ਹੀ ਸਤਿਕਾਰ ਦੇ ਨਾਲ ਸਾਡਾ ਸਿਰ ਝੁਕਦਾ, ਸਾਡੇ ਦੇਸ਼ ਦੀ ਰਾਖੀ ਕਰਦੇ ਆ।
ਹੂੰ
ਹਰ ਤਰ੍ਹਾਂ ਦੇ ਮੌਸਮ ਦੇ ਵਿੱਚ, ਹਰ ਤਰ੍ਹਾਂ ਦੇ ਖਤਰਿਆਂ ਦੇ ਵਿੱਚ ਉਹ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੁੰਦੇ ਆ। ਤੇ ਜੋ ਵਰਤਾਰਾ ਸਾਹਮਣੇ ਆਇਆ, ਦੇਖੋ ਕਰਨਲ ਤੇ ਉਸਦੇ ਬੇਟੇ ਨੂੰ ਐਵੇਂ ਹੀ ਕਿਤੇ ਕਿਤੇ ਗੱਡੀ ਖੜੀ ਪਾਰਕਿੰਗ ਦੇ ਮਾਮਲੇ ਨੂੰ ਲੈ ਕੇ, ਉਹ ਵੀ ਪਟਿਆਲਾ ਸ਼ਹਿਰ ਦੇ 'ਚ, ਇਹ ਨਹੀਂ ਵੀ ਕਿਤੇ ਜੰਗਲ ਦਾ ਦੂਰ ਸੀ, ਕਿਤੇ ਰਾਤ ਦਾ ਹਨੇਰਾ ਸੀ, ਪਤਾ ਨਾ ਲੱਗਿਆ ਹੋਵੇਗਾ। ਉੱਥੇ ਕਹਿੰਦੇ ਕਰਨਲ ਤੇ ਉਸਦਾ ਬੇਟਾ ਖੜੇ ਸੀ ਤੇ ਬਾਅਦ ਚ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪੁਲਿਸ ਦੀ ਗੱਡੀ ਆਈ, ਤਕਰਾਰ ਹੋਇਆ। ਜਿੱਦਾਂ ਕਰਨਲ ਤੇ ਉਹਨਾਂ ਦੇ ਬੇਟੇ ਵੱਲੋਂ ਦੋਸ਼ ਲਾਏ ਗਏ ਹੈ ਕਿ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਪੁਲਿਸ ਵੱਲੋਂ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਿਆ ਗਿਆ। ਹਾਲਾਂਕਿ ਇਹ ਇੱਕ ਬਹੁਤ ਵੱਡਾ ਮਾਮਲਾ ਬਣਦਾ ਨਜ਼ਰ ਆ ਰਿਹਾ ਔਰ ਸਰਕਾਰ ਵੀ ਇਸ ਨੂੰ ਸੰਜੀਦਗੀ ਨਾਲ ਲੈ ਰਹੀ ਹੈ। ਜਿੱਦਾਂ ਪਟਿਆਲਾ ਦੇ ਸੀਨੀਅਰ ਪੁਲਿਸ ਅਧਿਕਾਰੀ ਨੇ ਇੱਕ ਦਿਨ ਪਹਿਲਾਂ ਜਾਣਕਾਰੀ ਵੀ ਦਿੱਤੀ ਹੈ ਕਿ ਉਸ ਮਾਮਲੇ 'ਚ ਜਿਹੜੇ ਵੀ ਪੁਲਿਸ ਅਧਿਕਾਰੀ ਮੁਲਾਜ਼ਮ ਸ਼ਾਮਲ ਸੀ, ਚਾਹੇ ਕੋਈ ਹੇਠਲੀ ਪੱਧਰ ਦਾ ਚਾਹੇ ਕੋਈ ਉੱਪਰਲੀ ਪੱਧਰ ਦਾ, ਕੋਈ ਬਾਰਾਂ ਦਰਜਨ ਦੇ ਕਰੀਬ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਸਸਪੈਂਡ ਕੀਤਾ ਗਿਆ। ਪਰ ਕਰਨਲ ਤੇ ਉਸਦਾ ਬੇਟਾ ਜਾਂ ਉਹਨਾਂ ਦਾ ਪਰਿਵਾਰ ਇਹ ਮੰਗ ਕਰ ਰਿਹਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਕਿਹਦੇ ਖਿਲਾਫ ਨਹੀਂ ਕੀਤੀ ਗਈ, ਐਫ ਆਈ ਆਰ 'ਚ ਕਿਹਦੇ ਨਾਂ ਹੈ, ਕਿਹਦੇ ਨਾਂ ਨਹੀਂ ਹੈਗੇ। ਉਹ ਕਹਿੰਦੇ ਕਿ ਸਿੱਧੇ ਤੌਰ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਅਰੈਸਟ ਕਰਕੇ ਅਦਾਲਤ 'ਚ ਪੇਸ਼ ਹੋਣਾ ਚਾਹੀਦਾ ਔਰ ਅੱਗੇ ਕੇਸ ਚੱਲਣੇ ਚਾਹੀਦੇ ਹੈ, ਅਸੀਂ ਇਸ ਤੋਂ ਪਿੱਛੇ ਨਹੀਂ ਹਟਾਂਗੇ। ਵੈਸੇ ਵੀ ਜੇ ਦੇਖਿਆ ਜਾਵੇ ਤਾਂ ਜਿਹੜੀ ਫੌਜ ਹੈਗੀ ਹੈ ਉਹਦੇ ਖਿਲਾਫ ਪੁਲਿਸ ਕੋਈ ਕਾਰਵਾਈ ਕਰ ਵੀ ਨਹੀਂ ਸਕਦੀ। ਅਕਸਰ ਮੇਰੀ ਜਾਣਕਾਰੀ ਮੁਤਾਬਕ ਇਹ ਹੈ ਕਿ ਪੁਲਿਸ ਅਗਰ ਕੋਈ ਫਰਜ਼ ਕਰੋ ਕਿਸੇ ਫੌਜੀ ਨੇ, ਸਾਬਕਾ ਫੌਜੀ, ਹਾਲਾਂਕਿ ਕਰਨਲ ਤਾਂ ਇਸ ਵੇਲੇ ਵੀ ਸਰਵਿਸ 'ਚ ਹੈ, ਕੋਈ ਰਿਟਾਇਰਡ ਫੌਜੀ ਅਧਿਕਾਰੀ ਵੀ ਹੋਵੇ, ਕੋਈ ਕਿਸੇ ਵੇਲੇ ਕਿਸੇ ਤੋਂ ਕੋਈ ਇਨਸਾਨ ਹੈ, ਕੋਈ ਖਰਾਮੀ ਜਾਂ ਗਲਤੀ ਹੋ ਵੀ ਜਾਂਦੀ ਹੈ, ਤਾਂ ਪੁਲਿਸ ਦਾ ਕਹਿੰਦੇ ਹੁੰਦਾ ਕਿ ਪੁਲਿਸ ਉਸ ਤੇ ਕਾਰਵਾਈ ਕਰਕੇ ਬਕਾਇਦਾ ਫੌਜ ਨੂੰ ਜਾਣਕਾਰੀ ਦਿੰਦੀ ਹੈ ਤੇ ਫੌਜ ਹੀ ਉਸ ਕਥਿਤ ਦੋਸ਼ੀ ਨੂੰ ਲੈ ਕੇ ਜਾਂਦੀ ਹੈ ਤੇ ਉਹ ਦੇਖਦੇ ਕਿ ਅਸੀਂ ਆਪ ਕਾਰਵਾਈ ਕਰਨੀ ਜਾਂ ਅਦਾਲਤ 'ਚ ਪੇਸ਼ ਕਰਨਾ ਹੈ। ਤੇ ਪੁਲਿਸ ਦਾ ਕੋਈ ਅਧਿਕਾਰ ਨਹੀਂ ਹੁੰਦਾ ਕਿ ਸਿੱਧੇ ਤੌਰ ਤੇ ਉਦੋਂ ਪੁੱਛਗਿੱਛ ਕਰੇ। ਤੇ ਨਾਲੇ ਕਿਸੇ ਨੂੰ ਕੁੱਟਮਾਰ ਕਰਨਾ ਤਾਂ ਸਧਾਰਨ ਚਾਹੇ ਆਮ ਸਿਵਲੀਅਨ ਹੋਵੇ, ਉਹਦਾ ਵੀ ਕੋਈ ਇਸ ਤਰ੍ਹਾਂ ਦਾ ਪੁਲਿਸ ਦਾ ਅਧਿਕਾਰ ਨਹੀਂ ਕਿਤੇ ਥੱਪੜ ਮਾਰੇ ਜਾਂ ਢਾਹ ਕੇ ਕੁੱਟਮਾਰ ਕਰੇ। ਤੇ ਜਿੱਦਾਂ ਫੌਜ ਦੀ ਆਪਾਂ ਗੱਲ ਕੀਤੀ, ਉਹਨਾਂ ਅਧਿਕਾਰੀਆਂ ਦੀ ਗੱਲ ਕੀਤੀ, ਬਿਲਕੁਲ ਨਹੀਂ ਬਣਦੀ। ਇਹਦੇ ਖਿਲਾਫ ਕਾਫੀ ਵੱਡਾ ਰੋਸ ਜਿਹੜਾ ਹੈਗਾ ਇਸ ਮੁੱਦੇ ਤੇ ਵੱਖ ਵੱਖ ਪੋਲੀਟੀਕਲ ਪਾਰਟੀਆਂ ਵੱਲੋਂ ਵੀ। ਮੈਂ ਆਪਣੇ ਪ੍ਰੋਗਰਾਮ ਤੋਂ ਕੁਝ ਮਿੰਟ ਪਹਿਲਾਂ ਭਾਜਪਾ ਦੇ ਸੀਨੀਅਰ ਸਪੋਕਸਪਰਸਨ ਹੈ, ਉਹ ਵੀ ਫੌਜ 'ਚ ਰਹੇ ਕਰਨਲ ਜੈਬੰਸ, ਕਰਨਲ ਜੈਬੰਸ ਕਹਿ ਰਹੇ ਸੀ ਕਿ ਵੀ ਅਸੀਂ ਭਾਜਪਾ ਜਾਂ ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ, ਜੋ ਕੁਝ ਵਰਤਾਰਾ ਹੈ ਇਹ ਵਾਪਰਿਆ। ਉਹ ਕਹਿੰਦੇ ਮੈਂ ਆਪ ਫੌਜੀ ਹਾਂ, ਕੋਈ ਹੱਕ ਨਹੀਂ ਹੈਗਾ ਪੁਲਿਸ ਦਾ ਕਿਸੇ ਫੌਜੀ ਨੂੰ ਹੱਥ ਪਾਉਣਾ ਜਾਂ ਉਹਦੇ ਖਿਲਾਫ ਕਾਰਵਾਈ ਕਰਨਾ। ਜੇ ਕੋਈ ਗੱਲ ਬਣਦੀ ਵੀ ਸੀ, ਜੇ ਕੋਈ ਗੱਲ ਮੰਨ ਲਿਆ ਜਾਂਦਾ, ਪੁਲਿਸ ਦੀ ਗੱਲ ਵੀ ਮੰਨੀ ਜਾਂਦੀ, ਤਾਂ ਉਹਨਾਂ ਦਾ ਬਣਦਾ ਸੀਗਾ ਕਿ ਉਸ ਅਧਿਕਾਰੀ ਨੂੰ ਫੌਜ ਦੇ ਹਵਾਲੇ ਕੀਤਾ ਜਾਂਦਾ ਤੇ ਫੌਜ ਅੱਗੇ ਦੇਖਦੀ ਹੈ, ਨਿਰਣਾ ਕਰਦੀ ਹੈ ਕਿ ਉਹਨਾਂ ਨੇ ਆਪਣੇ ਢੰਗ ਨਾਲ ਮਾਮਲੇ ਦਾ ਨਿਪਟਾਰਾ ਕਰਨਾ ਜਾਂ ਕਿ ਅਦਾਲਤ 'ਚ ਪੇਸ਼ ਕਰਨਾ।
ਜੀ ਜੀ
ਸੋ ਕਹਿੰਦੇ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ, ਪੁਲਿਸ ਨੇ ਬਿਲਕੁਲ ਦੂਜੇ ਕਿਸੇ ਖੇਤਰ 'ਚ ਜਾ ਕੇ ਦਖਲ ਦਿੱਤਾ ਜਿਹੜਾ ਕਿ ਬਿਲਕੁਲ ਨਹੀਂ ਬਣਦਾ। ਔਰ ਇਹ ਵੀ ਹੁਣ ਜਿਹੜੀਆਂ ਮੀਡੀਆ 'ਤੇ ਰਿਪੋਰਟਾਂ ਆਈਆਂ, ਪਹਿਲਾਂ ਪੁਲਿਸ ਵੱਲੋਂ ਸ਼ੁਰੂ 'ਚ ਕਿਹਾ ਗਿਆ ਕਿ ਜੀ ਉਹਨਾਂ ਨੇ ਨਸ਼ਾ ਕੀਤਾ ਸੀ, ਨਸ਼ੇ ਕਰਕੇ ਸਾਡੇ ਨਾਲ ਉਲਝੇ। ਹੁਣ ਜਿਹੜੀ ਮੀਡੀਆ ਦੀ ਰਿਪੋਰਟਸ ਆਈਆਂ, ਮੈਡੀਕਲ ਰਿਪੋਰਟਸ ਆਈਆਂ, ਉਹਦੇ ਮੁਤਾਬਕ ਤਾਂ ਇਹ ਹੈ ਕਰਨਲ ਜਾਂ ਉਹਦੇ ਬੇਟੇ ਨੇ ਕੋਈ ਨਸ਼ਾ ਨਹੀਂ ਕੀਤਾ, ਕੋਈ ਨਸ਼ੇ ਵਾਲੀ ਗੱਲ ਹੀ ਨਹੀਂ ਹੈ।
ਜੀ ਬਿਲਕੁਲ ਬਿਲਕੁਲ।
ਸੋ ਪੁਲਿਸ ਨੂੰ ਇਹ ਨਹੀਂ ਕਿ ਹਰ ਇੱਕ ਨੂੰ ਇੱਕੋ ਰੱਸੇ ਨਹੀਂ ਬੰਨਣਾ ਚਾਹੀਦਾ ਜਾਂ ਹਰ ਇੱਕ ਇਸ ਤਰ੍ਹਾਂ ਦਾ ਇੰਨਾ ਨਿਤਾਣਾ ਜਾਂ ਨਿਮਾਣਾ ਨਹੀਂ ਹੁੰਦਾ ਕਿ ਜੋ ਪੁਲਿਸ ਦੋਸ਼ ਲਾ ਦੇ ਉਹੀ ਮੰਨੇ ਜਾਣਗੇ।
ਜੀ ਜੀ
ਸੋ ਉਹਨਾਂ ਦਾ ਪਰਿਵਾਰ ਡਟਿਆ ਹੋਇਆ ਇਸ ਮਾਮਲੇ 'ਚ ਇਨਸਾਫ ਤੇ ਨਿਆਂ ਲੈਣ ਲਈ।
ਜੀ।
ਉਹਨਾਂ ਨੇ ਇਹ ਵੀ ਕਹਿਤਾ ਕਿ ਜੇ ਸਾਨੂੰ ਨਿਆਂ ਤੇ ਇਨਸਾਫ ਨਹੀਂ ਮਿਲੇਗਾ ਤਾਂ ਬਾਈ ਮਾਰਚ ਨੂੰ ਡੀਸੀ ਸਾਹਿਬ ਦਫ਼ਤਰ ਦੇ ਸਾਹਮਣੇ ਪੱਕੇ ਤੌਰ ਤੇ ਧਰਨਾ ਲਾ ਦਿਆਂਗੇ ਔਰ ਸਾਨੂੰ ਉੱਪਰ ਤੱਕ ਵੀ, ਕੌਮੀ ਪੱਧਰ ਤੱਕ ਵੀ, ਸੈਂਟਰ ਤੱਕ ਵੀ ਜਾਣਾ ਪਿਆ ਤਾਂ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ।
ਹੂੰ
ਸੋ ਅਜੇ ਵੀ ਜਿਵੇਂ ਕਹਿੰਦੇ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜਿਹੜੇ ਪੁਲਿਸ ਅਧਿਕਾਰੀ ਜਾਂ ਇੰਪਲਾਈ ਜ਼ਿੰਮੇਵਾਰ ਹੈ ਇਹ ਮੰਦਭਾਗੀ ਘਟਨਾ ਲਈ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਤੇ ਸਾਡੇ ਦੇਸ਼ ਦਾ ਮਾਣ ਹੁੰਦੇ ਆ ਫੌਜੀ, ਤੇ ਕਿਸੇ ਵੀ ਕਦਰ ਇਹ ਮਾਮਲਾ ਅੱਗੇ ਵਧਣਾ ਨਹੀਂ ਚਾਹੀਦਾ, ਸੁਲਝਾਇਆ ਜਾਣਾ ਚਾਹੀਦਾ। ਮੈਂ ਸਮਝਦਾ ਕਿ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਇਸ ਮਾਮਲੇ ਦਖਲ ਦੇ ਕੇ, ਕਿਉਂਕਿ ਪੰਜਾਬ ਤਾਂ ਭਰਿਆ ਪਿਆ ਫੌਜੀਆਂ ਨਾਲ, ਸਾਬਕਾ ਫੌਜੀਆਂ ਨਾਲ, ਤੇ ਪੰਜਾਬ ਤਾਂ ਹੈ ਹੀ ਆਪਾਂ ਕਹੀਏ ਜਾਂ ਕਿਸਾਨ ਹੈ ਜਾਂ ਫੌਜੀ ਹੈ, ਦੋ ਹੀ ਵੱਡੀਆਂ ਧਿਰਾਂ ਜਿਹੜੀਆਂ ਇੱਥੇ ਰਹਿਣ ਵਾਲੀਆਂ।
ਜੀ ਜੀ
ਸੋ ਇੱਦਾਂ ਦਾ ਟਕਰਾਅ ਬਹੁਤ ਹੀ ਮੰਦਭਾਗਾ ਹੈ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਇਸ ਮਾਮਲੇ ਦਖਲ ਦੇ ਕੇ ਨਿਆਂ ਤੇ ਇਨਸਾਫ ਦਿਵਾਉਣਾ ਚਾਹੀਦਾ ਜਿਹੜੇ ਪਰਿਵਾਰ ਨਾਲ ਜ਼ਿਆਦਤੀ ਹੋਈ ਹੈ, ਜਿਹੜੇ ਫੌਜੀ ਪਰਿਵਾਰ ਨਾਲ ਧੱਕਾ ਕੀਤਾ ਗਿਆ।
ਹੂੰ ਜੀ ਜੀ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅੱਜ ਕਿਸਾਨੀ ਮੁੱਦਾ ਜ਼ਿਆਦਾ ਇੰਪੋਰਟੈਂਟ ਹੋਣ ਦੇ ਕਰਕੇ, ਜ਼ਿਆਦਾ ਮਹੱਤਵਪੂਰਨ ਹੋਣ ਦੇ ਕਰਕੇ ਕੁਝ ਹੋਰ ਵਿਸ਼ਿਆਂ ਤੇ ਗੱਲਬਾਤ ਨਹੀਂ ਹੋ ਸਕੀ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਅੱਜ ਦੀ ਮੀਟਿੰਗ ਬਹੁਤ ਜ਼ਿਆਦਾ ਇੰਪੋਰਟੈਂਟ ਰਹੀ। ਸੋ ਅਜਿਹੇ ਦੇ ਵਿੱਚ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।